ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jagtar singh jaggi johal ਦੇ ਬਰੀ ਹੋਏ ਕੇਸ ਦੇ ਵਿੱਚ ਪਾਏ ਗਏ ਜਾਮਾ ਤਲਾਸ਼ੀ ਆਰਟੀਕਲ ਦੀ ਸਪੁਰਦਾਰੀ ਲੈਣ ਦੇ ਸਬੰਧ ਦੇ ਵਿੱਚ ਚੱਲ ਰਹੀ ਕਾਰਵਾਈ ਦੀ ਇੱਕ ਵਿਸ਼ੇਸ਼ ਅਪਡੇਟ ਪੰਜਾਬ ਲਾਇਰਸ ਵੱਲੋਂ ਦਾਸ ਐਡਵੋਕੇਟ jaspal singh manjhpur। ਜਿਵੇਂ ਆਪ ਸਭ ਨੂੰ ਪਤਾ ਵੀ jagtar singh jaggi johal ਨੂੰ ਚਾਰ ਨਵੰਬਰ ਵੀਹ ਸੌ ਸਤਾਰਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਦੀ ਅਰੈਸਟ ਦੇ ਦੌਰਾਨ ਡੀਐਸਪੀ ਬਲਵਿੰਦਰ ਸਿੰਘ ਨੇ ਉਹਦੇ ਜਾਮਾ ਤਲਾਸ਼ੀ ਆਰਟੀਕਲ, ਜਿਹੜੀ ਜਾਮਾ ਤਲਾਸ਼ੀ ਮੀਮੋ ਬਣੀ ਸੀ, ਫਰਦ ਬਣੀ ਸੀ, ਉਹਦੇ ਮੁਤਾਬਕ ਉਹਦੇ ਕੋਲੋਂ ਇੱਕ ਸੋਨੇ ਦੀ ਚੈਨ, ਇੱਕ ਸੋਨੇ ਦੀ ਮੁੰਦਰੀ, ਪੰਜ ਹਜ਼ਾਰ ਰੁਪਇਆ ਨਗਦ ਤੇ ਇੱਕ ਮੋਬਾਈਲ ਸੈਮਸੰਗ ਦਾ ਉਹਦੇ ਤੋਂ ਜਾਮਾ ਤਲਾਸ਼ੀ ਦੇ ਤੌਰ ਤੇ ਲਿਆ ਸੀ। ਤੇ ਉਹਦੇ ਇਹ, ਇਹ ਜਿਹੜਾ ਕੇਸ ਹੈਗਾ ਇਹ ਬਾਘਾ ਪੁਰਾਣੇ ਥਾਣੇ ਦਾ ਐਫ ਆਈ ਆਰ ਨੰਬਰ ਇੱਕ ਸੌ ਤਰਿਆਨਵੇਂ ਬਟਾ ਸੋਲਾਂ ਸੀ ਆਰਮਜ਼ ਐਕਟ ਤੇ ਯੂ ਏ ਪੀ ਏ ਦਾ, ਜਿਹੜਾ ਕਿ ਚਾਰ ਮਾਰਚ ਵੀਹ ਸੌ ਪੱਚੀ ਨੂੰ ਐਡੀਸ਼ਨਲ ਸੈਸ਼ਨ ਜੱਜ ਮੋਗਾ ਸਰਦਾਰ ਹਰਜੀਤ ਸਿੰਘ ਦੀ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ ਸੀ। ਤੇ ਬਰੀ ਹੋਣ ਤੋਂ ਬਾਅਦ ਅਸੀਂ ਬਾਈ ਜੁਲਾਈ ਵੀਹ ਸੌ ਪੱਚੀ ਨੂੰ ਇਹ ਜਾਮਾ ਤਲਾਸ਼ੀ ਆਰਟੀਕਲ, ਜਿਵੇਂ ਮੈਂ ਦੱਸਿਆ ਵੀ ਸੋਨੇ ਦੀ ਮੁੰਦਰੀ, ਚੈਨ, ਪੰਜ ਹਜ਼ਾਰ ਰੁਪਈਏ ਤੇ ਮੋਬਾਈਲ ਨੂੰ ਵਾਪਸ ਲਾਉਣ ਦੀ ਐਪਲੀਕੇਸ਼ਨ ਲਗਾਤੀ ਸੀ। ਤਾਂ ਇਸ ਦੇ ਸਬੰਧ ਦੇ ਵਿੱਚ ਅੱਡ ਅੱਡ ਤਰੀਕਾਂ ਪੈਣ ਤੋਂ ਬਾਅਦ ਇਹ ਜਗਪ੍ਰੀਤ ਸਿੰਘ ਜਿਹੜਾ ਕਾਂਸਟੇਬਲ ਸੀ, ਹੈੱਡ ਕਾਂਸਟੇਬਲ ਬਾਘਾ ਪੁਰਾਣਾ ਥਾਣੇ ਦਾ, ਉਹਨੇ ਛੱਬੀ ਅੱਠ ਪੱਚੀ ਨੂੰ ਦੱਸਿਆ ਕਿ ਏਐਸਆਈ ਤਰਸੇਮ ਸਿੰਘ ਇਹ ਜਿਹੜੀ ਕੇਸ ਪ੍ਰਾਪਰਟੀ ਹੈਗੀ ਆ ਉਹ ਹੈਂਡਓਵਰ ਨਹੀਂ ਕਰਕੇ ਗਿਆ ਕਿਸੇ ਦੇ ਤੇ ਸਾਨੂੰ ਟਾਈਮ ਦਿੱਤਾ ਜਾਵੇ, ਸਾਨੂੰ ਲੱਭ ਨਹੀਂ ਰਹੇ ਜਾਮਾ ਤਲਾਸ਼ੀ ਦੇ ਆਰਟੀਕਲ ਜਿਹੜੀਆਂ ਚੀਜ਼ਾਂ ਹੈਗੀਆਂ, ਮੁੰਦਰੀ, ਚੈਨੀ, ਪੰਜ ਹਜ਼ਾਰ ਰੁਪਈਆ ਤੇ ਮੋਬਾਈਲ। ਤੇ ਚਾਰ ਨੌ ਪੱਚੀ ਨੂੰ ਫਿਰ ਅਸੀਂ ਇਹਦੇ ਚ ਨਾਲ ਐਡੀਸ਼ਨਲ ਸਬਮਿਸ਼ਨ ਦਿੱਤੀਆਂ ਸੀ, ਐਪਲੀਕੇਸ਼ਨ ਐਡੀਸ਼ਨਲ ਡਾਕੂਮੈਂਟ ਜਿਹੜੇ ਦਿੱਤੇ ਸੀ, ਨਾਲ ਉਹਦੇ ਰਿਸਿਪਟ ਪੱਚੀ ਅੱਠ ਪੱਚੀ ਦੀ, ਜਿਹਦੇ ਮੁਤਾਬਕ ਗੋਗਨਾ ਜਵੈਲਰ ਸਕਾਟਲੈਂਡ ਯੂਕੇ ਨੇ ਦੱਸਿਆ ਕਿ ਇਹ ਜਿਹੜੀ ਮੁੰਦਰੀ ਹੈਗੀ ਆ, ਇਹ ਚੈਨ ਜਿਹੜੀ ਹੈਗੀ ਆ ਇਹ ਦਸ ਤੋਲੇ ਦੀ ਆ, ਸੌ ਗ੍ਰਾਮ ਦੀ ਜਿਹੜੀ ਚੈਨ ਹੈਗੀ ਆ ਸੋਨੇ ਦੀ। ਤੇ ਨਾਲ ਦੀ ਨਾਲ jagtar singh jaggi johal ਦੀ ਵਿਆਹ ਤੋਂ ਬਾਅਦ ਦੀ ਫੋਟੋ ਜਿਹਦੇ ਵਿੱਚ ਉਹਦੇ ਚੈਨੀ ਪਾਈ ਦਿਸਦੀ ਆ, ਉਹ ਅਸੀਂ ਜਿਹੜੀ ਆ ਅਦਾਲਤ ਦੇ ਵਿੱਚ ਚਾਰ ਨੌ ਪੱਚੀ ਨੂੰ ਕੋਰਟ ਦੇ ਸਪੁਰਦ ਕੀਤੀ ਗਈ ਵੀ ਇਸ ਤਰ੍ਹਾਂ ਦੀ ਚੈਨੀ ਆ ਤੇ ਇੰਨਾ ਉਹਦਾ ਵਜ਼ਨ ਆ, ਕਿਉਂਕਿ ਵਜ਼ਨ ਪੁਲਿਸ ਨੇ ਕਿਤੇ ਵੀ ਆਪਣੀ ਜਿਹੜੀ ਜਾਮਾ ਤਲਾਸ਼ੀ ਮੀਮੋ ਸੀ, ਐਗਜ਼ੀਬਿਟ ਹੋਈ ਸੀ ਪੀ ਡਬਲਯੂ ਫੋਰ ਓਵਰ ਸੀ, ਉਹਦੇ ਵਿੱਚ ਕਿਤੇ ਵੀ ਉਹਦਾ ਵਜ਼ਨ ਨਹੀਂ ਸੀ ਲਿਖਿਆ। ਤਾਂ ਕਰਕੇ ਅਸੀਂ ਉਹਨਾਂ ਦੀ ਫੈਮਿਲੀ ਨੂੰ ਕਿਹਾ ਤੇ ਉਹਨਾਂ ਨੇ ਜਿੱਥੋਂ ਚੈਨੀ ਬਣਾਈ ਸੀ ਉਹ ਚੈਨੀ jagtar singh jaggi johal ਦੇ ਮਦਰ ਨੇ ਉਹਨੂੰ ਗੁਫਟ ਤੋਹਫੇ ਦੇ ਵਜੋਂ ਦਿੱਤੀ ਸੀ ਉਹਦੇ ਅਠਾਰ੍ਹਵੇਂ ਜਨਮ ਦਿਨ ਦੇ ਉੱਤੇ। ਤਾਂ ਉਹਦੀ ਮਾਂ ਮਾਤਾ ਦੀ ਨਿਸ਼ਾਨੀ ਵੀ ਇਹਨੂੰ ਕਿਹਾ ਜਾ ਸਕਦਾ, ਕਿਉਂਕਿ ਉਹਦੇ ਮਾਤਾ ਜੀ ਬਾਅਦ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ। ਸੋ ਇਹ ਐਪਲੀਕੇਸ਼ਨ ਵੀ ਲਾਈ ਗਈ, ਨਾਲ ਫੋਟੋ ਦੇ ਦਿੱਤੀ ਗਈ, ਨਾਲ ਉਹਦੇ ਰਿਸਿਪਟ ਦੇ ਦਿੱਤੀ ਗਈ ਵੀ ਇਹਦਾ ਕਿੰਨਾ ਵਜਨ ਆ। ਤਾਂ ਫਿਰ ਰਿਪੋਰਟ ਜਿਹੜੀ ਕੀਤੀ ਗਈ ਪੁਲਿਸ ਵੱਲੋਂ, ਉਹ ਇਹ ਕੀਤੀ ਗਈ ਵੀ ਇਹ ਆਰਟੀਕਲ ਲੱਭ ਨਹੀਂ ਰਹੇ, ਸਿਰਫ ਮੋਬਾਈਲ ਫੋਨ ਸਾਨੂੰ ਮਿਲਿਆ ਹੈਗਾ, ਉਹ ਸਾਨੂੰ ਦੇਣ ਤੇ ਕੋਈ ਇਤਰਾਜ਼ ਨਹੀਂ। ਬਾਕੀ ਅਸੀਂ ਸਪੈਸ਼ਲ ਟੀਮਾਂ ਟੀਮ ਬਣਾਈ ਹੋਈ ਆ, ਇਨਵੈਸਟੀਗੇਸ਼ਨ ਕਰ ਰਹੀ ਆ ਵੀ ਉਹ ਆਰਟੀਕਲ ਕਿੱਧਰ ਆ, ਕਿਹਨੇ ਅਮਾਨਤ 'ਚ ਖਿਆਨਤ ਕੀਤੀ ਆ, ਕਿਹਨੇ ਖਾਧੇ ਆ, ਕਿਹਦੇ ਖਿਲਾਫ ਕੀ ਕਾਰਵਾਈ ਆ। ਉਹਦੇ ਸੰਬੰਧ ਦੇ ਵਿੱਚ ਕਾਰਵਾਈ ਆਉਣ ਤੋਂ ਬਾਅਦ ਅਦਾਲਤ ਨੂੰ ਦੱਸਿਆ ਜਾਏਗਾ। ਸੋ ਕੁੱਲ ਮਿਲਾ ਕੇ ਬਾਈ ਸੱਤ ਪੱਚੀ ਨੂੰ ਲਾਈ ਹੋਈ ਐਪਲੀਕੇਸ਼ਨ, ਜਿਹਦੇ ਵਿੱਚ ਅਸੀਂ ਇਹ ਵੀ ਕਿਹਾ ਵੀ ਇਹ ਜਿਹੜੇ ਆਰਟੀਕਲਸ ਹੈਗੇ ਆ, ਇਹ ਜਦੋਂ ਚਰਨਜੀਤ ਅਰੋੜਾ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਮੋਗਾ ਦੀ ਅਦਾਲਤ 'ਚ ਗਵਾਹੀ ਹੋਈ ਸੀ, ਪੀ ਡਬਲਯੂ ਦਸ ਡੀਐਸਪੀ ਬਲਵਿੰਦਰ ਸਿੰਘ, ਜਿਹਦੀ ਅਗਵਾਈ 'ਚ jaggi johal ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਨਾਲ ਜੰਗਜੀਤ ਸਿੰਘ ਉਸ ਸਮੇਂ ਦੇ ਐਸਐਚਓ ਬਾਘਾ ਪੁਰਾਣਾ ਦੇ ਜਸਪਾਲ ਸਿੰਘ ਐਸਆਈ ਨੇ ਗਵਾਹੀ ਪਾਈ ਸੀ। ਐਗਜ਼ੀਬਿਟ ਪੀ ਡਬਲਯੂ ਫੋਰ ਓਵਰ ਸੀ ਦੇ ਮੁਤਾਬਕ ਉਹ ਜਾਮਾ ਤਲਾਸ਼ੀ ਕਰ ਆਰਟੀਕਲ ਪੀ ਡਬਲਯੂ ਦਸ ਡੀਐਸਪੀ ਬਲਵਿੰਦਰ ਸਿੰਘ ਦੀ ਗਵਾਹੀ ਦੇ ਵਿੱਚ ਪੇਸ਼ ਹੋਏ, ਜਿਹਦੇ ਵਿੱਚ ਪੰਜ ਹਜ਼ਾਰ ਰੁਪਈਏ ਇਹਦੇ ਜਿਹੜੇ ਸੀ ਨੋਟ, ਉਹਨਾਂ ਨੂੰ ਐਮਓ ਛੇ ਤੋਂ ਲੈ ਕੇ ਐਮਓ ਨੌ ਤੱਕ ਲਾਇਆ ਗਿਆ ਸੀਗਾ। ਇੱਕ ਜਿਹੜੀ ਗੋਲਡ ਰਿੰਗ ਸੀਗੀ ਅੱਧੇ ਤੋਲੇ ਦੀ, ਜਿਹੜੀ ਕਿ ਉਹਦੇ ਵਿਆਹ ਦੀ ਜਿਹੜੀ ਰਿੰਗ ਉਹਨਾਂ ਦੇ ਸਹੁਰਾ ਸਾਹਿਬ ਦੇ ਦੱਸਣ ਮੁਤਾਬਕ ਆ, ਉਹ ਐਮਓ ਦਸ ਲਾਇਆ ਗਿਆ ਸੀ ਤੇ ਇੱਕ ਚੈਨ ਦਸ ਤੋਲੇ ਦੀ ਜਿਹੜੀ ਐਮਓ ਗਿਆਰਾਂ ਲਾਇਆ ਗਿਆ ਸੀਗਾ। ਸੋ ਅਸੀਂ ਰਸੀਦ ਵੀ ਦਿੱਤੀ, ਫੋਟੋ ਵੀ ਦਿੱਤੀ, ਐਮਓ ਵੀ ਲੱਗੇ ਹੋਏ ਸਨ, ਪਰ ਅਠਾਈ ਦਸ ਵੀਹ ਸੌ ਪੱਚੀ ਨੂੰ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ ਮੌਜੂਦਾ ਸ਼੍ਰੀ ਬਿਸ਼ਨ ਸਰੂਪ ਮੋਗਾ ਦੀ ਅਦਾਲਤ ਵੱਲੋਂ ਉਹ ਐਪਲੀਕੇਸ਼ਨ ਸਾਡੀ ਬਾਈ ਸੱਤ ਪੱਚੀ ਵਾਲੀ ਡਿਸਪੋਜ਼ ਕਰਤੀ ਗਈ, ਇਹ ਕਹਿ ਕੇ ਕਿ ਮੋਬਾਈਲ ਫੋਨ ਜਿਹੜਾ ਹੈਗਾ ਉਹ ਇਹ ਜਗਤਾਰ ਸਿੰਘ ਜੱਗੀ ਜੌਹਲ ਦੇ ਵਕੀਲ jaspal singh manjhpur ਭਾ ਮੈਨੂੰ ਦੇ ਸਪੁਰਦ ਕਰ ਦਿੱਤਾ ਜਾਵੇ। ਤੇ ਅੱਜ ਚਾਰ ਦਸੰਬਰ ਵੀਹ ਸੌ ਪੱਚੀ ਨੂੰ ਬਾਘਾ ਪੁਰਾਣੇ ਥਾਣੇ ਦੇ ਵਿੱਚ ਜਾ ਕੇ ਜਿਹੜਾ ਉਹ ਮੋਬਾਈਲ ਆ ਉਹ ਮੈਂ ਜਾ ਕੇ ਲੈ ਆਇਆ ਹੈਗਾ। ਆ ਉਹ ਉਹ ਮੋਬਾਈਲ ਹੈਗਾ ਜਿਹੜਾ ਜਗਤਾਰ ਸਿੰਘ ਜੱਗੀ ਜੌਹਲ ਕੋਲ ਲਿਆ ਗਿਆ ਸੀ। ਇਹ ਚੱਲਦਾ ਤਾਂ ਨਹੀਂ ਹੈਗਾ, ਉੱਦਾਂ ਇਹਦੀ ਦਸ਼ਾ ਠੀਕ ਲੱਗਦੀ ਹੈ, ਕਿਸੇ ਮਾਹਰ ਨੂੰ ਦਿਖਾ ਕੇ ਫਿਰ ਇਹਨੂੰ ਚਲਾਉਣ ਦਾ ਯਤਨ ਕਰਾਂਗੇ। ਤੇ ਜਿਹੜੇ ਪੰਜ ਹਜ਼ਾਰ ਰੁਪਈਏ ਤੇ ਗੋਲਡ ਰਿੰਗ ਅੱਧੇ ਤੋਲੇ ਦੀ ਤੇ ਗੋਲਡ ਚੇਨ ਦਸ ਤੋਲੇ ਦੀ, ਉਹਦਾ ਅਜੇ ਤੱਕ ਕੋਈ ਪਤਾ ਨਹੀਂ, ਪੁਲਿਸ ਨੇ ਅਜੇ ਤੱਕ ਕੋਈ ਰਿਪੋਰਟ ਨਹੀਂ ਕੀਤੀ। ਸੋ ਇਹਦੇ ਸੰਬੰਧ ਦੇ ਵਿੱਚ ਹੋਰ ਜਾਣਕਾਰੀ, ਸਿੱਧਵਾਂ ਬੇਟ ਲੁਧਿਆਣੇ ਦੇ ਮੁੰਸ਼ੀ ਨੂੰ ਪਿੱਛੇ ਅਰੈਸਟ ਕੀਤਾ ਗਿਆ, ਡੇਢ ਤੋਲੇ ਡੇਢ ਤੋਲੇ ਸੋਨੇ ਦੇ ਜਿਹੜਾ ਉਹਨੇ ਵੇਚ ਕੇ ਖਾ ਗਿਆ। ਇੱਕ ਬਰਨਾਲੇ ਦੇ ਐਮਐਸਸੀ ਨੂੰ ਵੀ, ਹੌਲਦਾਰ ਹਰਪ੍ਰੀਤ ਸਿੰਘ ਨੂੰ ਵੀ ਕੀਤਾ ਗਿਆ, ਉਹ ਵੀ ਕੇਸ ਪ੍ਰਾਪਰਟੀ ਮਾਲਖਾਨੇ ਦੇ ਵਿੱਚੋਂ ਮਾਲ ਵੇਚ ਕੇ ਖਾ ਗਿਆ। ਇਸ ਤੋਂ ਇਲਾਵਾ ਸਾਰਿਆਂ ਨੂੰ ਪਤਾ ਵੀ ਡੀਆਈਜੀ ਭੁੱਲਰ ਇੱਕ ਫੜਿਆ ਗਿਆ, ਉਹਦੇ ਕੋਲ ਢਾਈ ਕਿਲੋ ਸੋਨਾ ਮਿਲਿਆ। ਤੇ ਜਿੰਨੇ ਵੀ ਕਰਪਟ ਪੁਲਿਸ ਵਾਲੇ ਹੈਗੇ, ਮੈਨੂੰ ਲੱਗਦਾ ਉਹਨਾਂ ਕਿਸੇ ਨੂੰ ਵੀ ਫੜ ਲਿਆ ਜਾਵੇ ਤੇ ਉਹਦੇ ਕੋਲ ਦੋ ਚਾਰ ਪੰਜ ਕਿਲੋ ਸੋਨਾ ਪਿਆ ਹੋਊਗਾ। ਜਦੋਂ ਜਗਤਾਰ ਸਿੰਘ ਜੱਗੀ ਜੌਹਲ ਨੂੰ ਅਰੈਸਟ ਕੀਤਾ ਗਿਆ ਸੀ ਤਾਂ ਉਦੋਂ captain amrinder singh ਉਸ ਸਮੇਂ ਦੇ ਮੁੱਖ ਮੰਤਰੀ, D G P Suresh Arora Punjab police, D G intelligence dinkar gupta, ਜਿਹੜਾ ਕਿ ਬਾਅਦ ਚ ਐਨਆਈਏ ਦਾ ਡਾਇਰੈਕਟਰ ਵੀ ਬਣਿਆ, ਤੇ ਐਸਐਸਪੀ ਮੋਗਾ ਸੀ ਉਸ ਸਮੇਂ ਦੋ ਹਜ਼ਾਰ ਸਤਾਰਾਂ ਰਾਜਜੀਤ ਸਿੰਘ ਹੁੰਦਲ, ਜਿਹੜਾ ਕਿ ਹੁਣ ਉਹ ਸਰਕਾਰ ਦਾ ਹੀ ਭਗੌੜਾ ਆ। ਉਹ ਉਹਨੇ ਕਿੰਨੀ ਕਰਪਸ਼ਨ ਕੀਤੀ, ਕਰੋੜਾਂ ਦੀਆਂ ਜਾਇਦਾਦਾਂ ਬਣਾਈਆਂ ਤੇ ਅੱਜ ਦੀ ਤਰੀਕ 'ਚ ਉਹਨੂੰ ਪੀਓ ਡਿਕਲੇਅਰ ਕੀਤਾ। ਹੋ ਸਕਦਾ dinkar gupta ਜਾਂ ਸੁਰੇਸ਼ ਅਰੋੜਾ ਜਾਂ captain amrinder singh ਦੇ ਮੋਤੀ ਮਹਿਲ 'ਚ ਹੀ ਬੈਠਾ ਹੋਵੇ। ਨਾਲ ਉਦੋਂ ਅਰੈਸਟ ਪਾਉਣ ਵਾਲਾ ਡੀਐਸਪੀ ਬਲਵਿੰਦਰ ਸਿੰਘ, ਐਸਐਚਓ ਬਾਘਾ ਪੁਰਾਣਾ ਜੰਗਜੀਤ ਸਿੰਘ, ਜਿਹੜਾ ਕਿ ਹੁਣ ਡੀਐਸਪੀ ਬਣਿਆ ਹੋਇਆ, ਉਹਦੀ ਗਵਾਹੀ ਬਤੌਰ ਡੀਐਸਪੀ ਦਰਜ ਕੀਤੀ ਗਈ। ਸੋ ਮੈਨੂੰ ਤਾਂ ਲੱਗਦਾ ਵੀ ਜਗਤਾਰ ਸਿੰਘ jaggi johal ਦੀ ਸੋਨੇ ਦੀ ਚੈਨ ਇਹ ਸਾਰੇ ਪੰਜ ਛੇ ਅਫਸਰ ਰਲ ਮਿਲ ਕੇ ਖਾ ਗਏ, ਦੋ ਦੋ ਤੋਲੇ ਕਰ ਲਏ ਇਹਨਾਂ ਨੇ। ਜਿਵੇਂ ਕਿ ਪੰਜਾਬ ਪੁਲਿਸ ਇਹ ਇਹੋ ਜਿਹੇ ਗਲਤ ਕੰਮਾਂ ਦੇ ਵਾਸਤੇ, ਮੈਂ ਨਹੀਂ ਕਹਿੰਦਾ ਸਾਰੇ ਪੁਲਿਸ ਅਫਸਰਾਂ ਨੇ ਰਲ ਕੇ ਖਾ ਲਈ, ਕੋਈ ਚੰਗੇ ਵੀ ਹੋਣਗੇ, ਤੇ ਆਮ ਤੌਰ ਤੇ ਇਹੀ ਗੱਲ ਹੁੰਦੀ ਆ ਵੀ ਜਿਹੜੇ ਵੱਡੇ ਪੁਲਿਸ ਅਫਸਰ ਜਿਹੜੀ ਕੋਈ ਕਾਰਵਾਈ ਕਰਦੇ ਆ, ਉਹਨਾਂ ਦੀ ਗਾਜ ਹੇਠਲੇ ਵਾਲੇ ਜਿਹੜੇ ਜਿਹੜੇ ਸਿਰਫ ਹੁਕਮ ਦੀ ਤਮੀਲ ਕਰਦੇ ਉਹਨਾਂ ਦੇ ਉੱਤੇ ਆ ਕੇ ਡਿੱਗਦੀ ਆ। ਹੁਣ ਇਹ ਇਨਕੁਆਰੀ ਕਿਹੜੇ ਰੁਖ ਜਾਊਗੀ, ਕਿਹਦੇ ਖਿਲਾਫ ਕੀ ਕਾਰਵਾਈ ਹੋਊਗੀ? ਏਐਸਆਈ ਤਰਸੇਮ ਸਿੰਘ ਤਾਂ ਮਰ ਚੁੱਕਿਆ, ਉਹ ਉਹ ਲੈ ਜੂ ਉਹ ਲੈ ਗਿਆ ਜਾਂ ਉਹਦੇ ਬਿਹਾਫ ਤੇ ਕੋਈ ਹੋਰ ਲੈ ਗਿਆ ਜਾਂ ਮੌਜੂਦਾ ਕੋਈ ਅਫਸਰ ਕਰ ਗਿਆ ਜਾਂ ਪਹਿਲਾਂ ਹੀ ਉਹ ਖੁਰਦ-ਬੁਰਦ ਕਰ ਦਿੱਤੀ ਗਈ ਸੀਗੀ, ਉਦੋਂ ਰਾਜਜੀਤ ਹੁੰਦਲ ਹੀ ਲੈ ਗਿਆ ਜਾਂ ਉਦੋਂ ਦਾ ਕੋਈ ਐਸਐਚਓ ਜਾਂ ਡੀਐਸਪੀ ਲੈ ਗਿਆ। ਇਹਦੇ ਸੰਬੰਧ ਦੇ ਵਿੱਚ ਪਰਿਵਾਰ ਨਾਲ ਸਲਾਹ ਕਰਕੇ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਵਾਂਗੇ। ਸੋ ਮੈਂ ਤਾਂ ਇਹ ਕਹਾਂਗਾ ਬੜੀ ਸ਼ਰਮ ਦੀ ਗੱਲ ਆ, ਇੱਕ ਨੌਜਵਾਨ ਯੂਕੇ ਤੋਂ ਆਇਆ, ਮੁੱਖ ਮੰਤਰੀ, ਡੀਜੀਪੀ, ਐਸਐਸਪੀ ਲੈਵਲ ਤੇ ਵੱਡੇ ਵੱਡੇ ਦਗਮਜੇ ਮਾਰੇ ਗਏ ਵੀ ਅਸੀਂ ਆਹ ਕਰਤਾ ਜੀ, ਅਸੀਂ ਬਹੁਤ ਪੰਜਾਬ ਨੂੰ ਬਚਾ ਲਿਆ। ਆਪ ਉਹ ਪ੍ਰੈਸ ਕਾਨਫਰੰਸ ਕਰਨ ਵਾਲਿਆਂ ਦਾ ਜਿਹੜਾ ਸੁਰੇਸ਼ ਅਰੋੜਾ, dinkar gupta ਦੀ ਜਿਹੜੀ ਡੀਜੀ ਚਟੋਪਾਧਿਆ ਦੀ ਰਿਪੋਰਟ ਸੀ ਵੀ ਇਹ ਨੈਕਸਸ ਹੈਗਾ ਸਮੇਤ ਰਾਜਜੀਤ ਹੁੰਦਲ ਦੇ, ਵੀ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ 'ਚ ਗਰਕ ਕੀਤਾ, ਇਹਨਾਂ ਨੇ ਜਿਹੜਾ ਡਰੱਗ ਨੈਕਸਸ ਬਣਾਇਆ ਹੋਇਆ ਨਾਰਕੋ ਟੈਰਰ, ਤੇ ਉਹਨਾਂ ਨੇ ਆਪਣੀ ਉਹ ਗੱਲ ਲੁਕਾਉਣ ਵਾਸਤੇ jaggi johal ਵਰਗੇ ਬੇਕਸੂਰ ਨੌਜਵਾਨਾਂ ਦੇ ਉੱਤੇ ਕੇਸ ਪਾਏ ਤੇ ਬਾਅਦ ਦੇ ਵਿੱਚ ਉਹਦੀ ਚੈਨੀ ਤੇ ਉਹ ਵੀ ਖਾ ਗਏ। ਤੇ ਹੁਣ ਬੜੀ ਸ਼ਰਮ ਦੀ ਗੱਲ ਆ, ਪੰਜਾਬ ਪੁਲਿਸ ਚੈਨੀ ਚੋਰ, ਕਿਤੇ ਹੈਸ਼ਟੈਗ ਨਾ ਚੱਲ ਜਵੇ। ਇਹ ਆਪ ਚੈਨੀ ਚੋਰ jaggi johal ਦੀ ਚੈਨੀ ਜਿਹੜੀ ਪੰਜਾਬ ਪੁਲਿਸ ਦੇ ਉੱਤੇ ਇਲਜ਼ਾਮ ਆ, ਭਾਰੀ ਕਾਲਾ ਧੱਬਾ ਲੱਗ ਗਿਆ ਇਹ jaggi johal ਨੂੰ, ਜਿੱਥੇ ਅੱਠ ਸਾਲ ਅਜੇ ਵੀ ਜੇਲ੍ਹ ਦੇ ਵਿੱਚ ਬੈਠਾ। ਉਹਦੇ ਕੇਸ ਐਨਆਈਏ ਵਾਲੇ ਚੋਂ ਇੱਕ ਬੇਲ ਹੋ ਗਈ ਆ, ਸੱਤ ਬੇਲਾਂ ਉਹਦੀਆਂ ਪੈਂਡਿੰਗ ਆ। ਸੋ ਪੰਜਾਬ ਪੁਲਿਸ ਦੇ ਵਾਸਤੇ ਤੇ ਖਾਸ ਤੌਰ ਤੇ captain amrinder singh, ਉਹਦੇ ਵਾਸਤੇ ਬੜੀ ਸ਼ਰਮ ਦੀ ਗੱਲ ਆ ਕਿ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਇੱਕ ਨੌਜਵਾਨ ਤੇ ਝੂਠੇ ਕੇਸ ਪਾਏ ਤੇ ਤੁਸੀਂ ਚੈਨੀ ਚੋਰ ਹੋ। ਜਗਤਾਰ ਸਿੰਘ jaggi johal ਤਾਂ ਅਦਾਲਤ ਵੱਲੋਂ ਬਰੀ ਹੋ ਗਿਆ, ਪਰ ਤੁਸੀਂ ਚੈਨੀ ਖਾ ਲਈ ਉਹਦੀ ਵੰਡ ਕੇ, ਖਨੀ ਦੋ ਦੋ ਤੋਲੇ ਲੈ ਗਏ ਸਾਰੇ ਡੀਜੀਪੀ ਤੇ captain amrinder singh. ਤੇਰੇ ਕੋਲ ਕਿਸ ਗੱਲ ਦੀ ਕਮੀ ਸੀ ਕੈਪਟਨ ਅਮਰਿੰਦਰ ਸਿੰਘ? ਤੇਰੇ ਕੋਲ ਮਹਿਲ ਬਣਿਆ ਤੇ ਤੈਨੂੰ ਕੀ ਲੋੜ ਪਈ ਸੀ jaggi johal ਦੀ ਚੈਨੀ ਖਾਣ ਦਾ? ਤੂੰ ਵੀ ਚੈਨੀ ਚੋਰ ਕਹਾਇਆ। ਤੇਰੇ ਡੀਜੀਪੀ ਸੁਰੇਸ਼ ਅਰੋੜਾ, dinkar gupta, ਰਾਜੀਤ ਹੁੰਦਲ ਭਗੌੜਾ ਤੁਹਾਡਾ, ਉਹ ਵੀ ਚੈਨੀ ਚੋਰ। ਸੋ ਤੁਸੀਂ ਚੈਨੀ ਚੋਰ ਹੋ, ਤੁਹਾਡੇ ਉੱਤੇ ਸਨੈਚਿੰਗ ਦਾ ਪਰਚਾ ਹੋਣਾ ਚਾਹੀਦਾ। ਇੱਕ ਨੌਜਵਾਨ ਤੇ ਝੂਠਾ ਕੇਸ ਪਾਇਆ ਤੁਸੀਂ, ਪ੍ਰੈਸ ਕਾਨਫਰੰਸ ਕਰਕੇ ਬਦਨਾਮੀ ਕੀਤੀ ਤੇ ਉਹ ਬਰੀ ਹੋ ਗਿਆ ਤੇ ਤੁਸੀਂ ਉਹਦੀ ਹੁਣ ਚੈਨੀ ਵੀ ਖਾ ਗਏ ਹੋ। ਸੋ ਮੈਂ ਨੌਜਵਾਨਾਂ ਨੂੰ ਬੇਨਤੀ ਕਰੂੰਗਾ, ਹੈਸ਼ਟੈਗ ਚਲਾਓ ਪੰਜਾਬ ਪੁਲਿਸ ਚੈਨੀ ਚੋਰ, jaggi johal ਦੀ ਚੈਨ ਜਾਂ ਉਸ ਮੁੱਲ ਦੀ, ਅੱਜ ਸੋਨੇ ਦੀ ਕੀ ਕੀਮਤ ਹੈ, ਡੇਢ ਲੱਖ ਨੂੰ ਤੋਲਾ ਸੋਨਾ ਹੋਇਆ, ਉਹਦੀ ਪੰਦਰਾਂ ਸੋਲਾਂ ਲੱਖ ਦੇ ਜਿਹੜੇ ਉਹਦੇ ਚ ਖਾ ਗਏ ਹੈਗੇ, ਤੇ ਪੰਜ ਹਜ਼ਾਰ ਰੁਪਈਆ ਰੱਖ ਲਓ ਤੁਸੀਂ, ਸਾਨੂੰ ਕੋਈ ਪਰਵਾਹ ਨਹੀਂ। ਉਹਦੀ ਮਾਂ ਦੀ ਯਾਦ ਤੇ ਉਹਦੇ ਵਿਆਹ ਦੀ ਜਿਹੜੀ ਯਾਦ ਆ, ਚੈਨੀ ਤੇ ਮੁੰਦਰੀ ਜਿਹੜੀ ਉਹਦੀ ਮੋੜ ਦਿਓ, ਜਾਂ ਉਹਦੇ ਬਰਾਬਰ ਦਾ ਸੋਨਾ ਜਿਹੜਾ ਤੁਸੀਂ ਜਿਹੜਾ ਹਵਾਲੇ ਕਰੋ। ਤੇ ਮੈਂ ਜ਼ਿੰਮੇਵਾਰ ਸਮਝਦਾ captain amrinder singh, Suresh Arora, dinkar gupta, Rajjeet Hundal ਤੇ ਜੰਗਜੀਤ, ਡੀਐਸਪੀ ਬਲਵਿੰਦਰ ਤੇ ਐਸਆਈ jaspal singh, ਇਹਨਾਂ ਨੇ ਇਹ ਰਲ ਮਿਲ ਕੇ ਜਿਹੜੀ ਆ ਖੁਰਦਬੁਰਦਗੀ ਕੀਤੀ ਆ। ਤੇ ਅਸੀਂ ਇਸ ਕੇਸ ਨੂੰ ਫੋਲੋ ਕਰਾਂਗੇ, ਇਹ ਸਾਰਿਆਂ ਨੂੰ ਪਾਰਟੀ ਬਣਾਵਾਂਗੇ, ਹਾਈ ਕੋਰਟ ਦੇ ਵਿੱਚ ਖਿੱਚਾਂਗੇ ਵੀ ਇਹ ਕਿਸ ਤਰ੍ਹਾਂ ਮੁੱਖ ਮੰਤਰੀ ਤੋਂ ਲੈ ਕੇ ਤੇ ਡੀਐਸਪੀ ਤੇ ਐਸਐਚਓ ਤੱਕ jagtar singh jaggi johal ਦੀ ਜਿਹੜੀ ਆ ਇਹਨਾਂ ਨੇ ਚੈਨੀ ਚੋਰ ਆ ਇਹ ਸਾਰੇ, ਤੇ ਇਹਨਾਂ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਦੇ ਡੀਜੀਪੀ ਤੇ ਭਗੌੜੇ ਐਸਐਸਪੀ ਨੇ ਆਪ ਕੀਤੀ ਸੀ। ਸੋ ਇਹਨਾਂ ਨੂੰ ਜਵਾਬਦਾਰੀ ਦੇਣੀ ਪਏਗੀ। ਅਸੀਂ ਖਿੱਚਾਂਗੇ ਇਹਨਾਂ ਨੂੰ ਹਾਈ ਕੋਰਟ ਦੇ ਵਿੱਚ, ਜਾਂ ਤਾਂ ਹੁਣ ਇਹਨਾਂ ਦੇ ਉਹ ਵੀ ਵਿੱਚ ਆ ਰਹੇ ਨੇ ਬੰਦੇ ਜਿਹੜੇ ਕਹਿ ਰਹੇ ਜੀ ਇੰਨੇ ਕੁ ਪੈਸੇ ਲੈ ਲਓ, ਲੱਖ ਲੈ ਲਓ, ਦੋ ਲੱਖ ਲੈ ਲਓ। ਸੋ ਸਾਨੂੰ ਤਾਂ ਚੈਨੀ ਚਾਹੀਦੀ ਆ ਜਿਹੜੀ ਦਸ ਤੋਲੇ ਦੀ ਤੇ ਅੱਧੇ ਤੋਲੇ ਦੀ ਜਿਹੜੀ ਮੁੰਦਰੀ ਆ ਉਹ ਚਾਹੀਦੀ ਆ, ਜਾਂ ਉਹ ਦੇ ਦਿਓ। ਤੁਹਾਡੇ ਕੋਲ ਬਥੇਰਾ ਕਰਪਸ਼ਨ ਦਾ ਪੈਸਾ ਇਕੱਠਾ ਕੀਤਾ ਨਸ਼ਾ ਵੇਚ-ਵੇਚ ਕੇ ਤੁਸੀਂ, ਤੁਹਾਡਾ ਭਗੌੜਾ ਰਾਜਜੀਤ ਹੁੰਦਲ ਉਹਦੀ ਪ੍ਰਾਪਰਟੀ ਅਟੈਚ ਕੀਤੀ ਆ, ਉਹਦੇ ਵਿੱਚੋਂ ਭਾਵੇਂ ਮੁੱਲ ਪਾ ਕੇ ਦਿਓ। ਸੋ ਇਹ ਸਾਰੇ ਜਿਹੜੇ ਆ ਉਹ ਆਰਟੀਕਲ ਖਾਸ ਤੌਰ ਤੇ ਚੈਨੀ ਤੇ ਮੁੰਦੀ ਲੈ ਕੇ ਦੱਸਾਂਗੇ। ਸੋ ਅੰਤ ਦੇ ਵਿੱਚ ਫਤਿਹ ਬੁਲਾਉਂਦਾ ਹੋਇਆ ਮੈਂ ਇਹ ਕਹਾਂਗਾ, ਹੈਸ਼ਟੈਗ ਪੰਜਾਬ ਪੁਲਿਸ ਚੈਨੀ ਚੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।